ਮੈਂ ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ ਕਰਨਾ ਕਿ ਤੁਸੀਂ ਸਾਡੇ ਸੁਨੇਹੇ ਤੇ ਸਾਡੀ ਬੇਨਤੀ ਤੇ ਸਾਰੇ ਇੱਥੇ ਪਹੁੰਚੇ ਜੀ। ਜਿਸ ਮੁੱਦੇ ਤੇ ਅੱਜ ਗੱਲ ਕਰਨੀ ਆ, ਤੁਸੀਂ ਪਿਛਲੇ ਹਫਤੇ ਤੋਂ, ਡੇਢ ਹਫਤੇ ਤੋਂ ਤੁਸੀਂ ਖਬਰਾਂ ਵੀ ਲਾ ਰਹੇ ਜੇ, ਸਾਰਾ ਮੈਂ ਵੇਖ ਰਿਹਾ ਕਿ ਜੋ ਸ਼ਹਿਰ ਦਾ ਮਾਹੌਲ ਬਣਿਆ ਕਿ ਕੂੜੇ ਦੇ ਡੰਪ ਦਾ ਜਿਹੜਾ ਉਹ ਬੜੀ ਵੱਡੀ ਪ੍ਰੋਬਲਮ ਆ ਵੀ ਅੱਜ ਕੂੜਾ ਲਾਉਣ ਨੂੰ ਜਗ੍ਹਾ ਨਹੀਂ ਲੱਭ ਰਹੀ। ਤੇ ਮੈਂ ਇਹ ਤੁਹਾਡੇ ਰਾਹੀਂ ਆਪਣੇ ਹਲਕੇ ਦੇ, ਆਪਣੇ ਸ਼ਹਿਰ ਵਾਸੀਆਂ ਨੂੰ ਸਾਰੀ ਗੱਲ ਦੱਸਣੀ ਚਾਹੁੰਦਾ ਵੀ ਕਾਰਨ ਕੀ ਹੋਇਆ। ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਜਦੋਂ ਸੱਤ 'ਚ ਮੈਂ ਐਮ ਐਲ ਏ ਬਣਿਆ ਤੇ ਉਦੋਂ ਵੀ ਇਹੋ ਪੋਜੀਸ਼ਨ ਸੀ ਕਿ ਸ਼ਹਿਰ ਦੇ ਚਾਰ ਚੁਫੇਰੇ ਬਾਈਪਾਸ ਤੇ ਕੂੜਿਆਂ ਦੇ ਢੇਰ ਸੀ। ਤੇ ਜਦੋਂ ਕੋਈ ਕਾਲਜ ਬੱਚੇ ਆਉਂਦੇ ਸੀ ਜਾਂ ਕੋਈ ਲੋਕਾਂ ਦਾ ਰਿਸ਼ਤੇਦਾਰ ਆਉਂਦਾ ਸੀ ਤੇ ਮੂੰਹ ਬੰਨ੍ਹ ਕੇ ਆਉਂਦੇ ਸੀ, ਯਾਦ ਕਰੋ ਤੁਸੀਂ ਇਹ ਗੱਲ। ਜਦੋਂ ਮੈਂ ਸੱਤ 'ਚ ਲੋਕਾਂ ਮੈਨੂੰ ਬਣਾਇਆ ਤੇ ਮੈਂ ਸੋਚਿਆ ਵੀ ਇਹਦਾ ਕੋਈ ਹੱਲ ਕੱਢਣਾ ਚਾਹੀਦਾ। ਤੇ ਬਾਈ ਚਾਂਸ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹ ਸਾਡੇ ਪਿੰਡ ਆਏ ਇੱਕ ਫੰਕਸ਼ਨ ਤੇ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਤੁਹਾਡੇ ਸ਼ਹਿਰ 'ਚ ਕੀ ਬਣ ਰਿਹਾ, ਕੋਈ ਇਹਦਾ ਹੱਲ ਕੱਢੋ। ਮੈਂ ਕਿਹਾ ਜ਼ਰੂਰ ਕੱਢਾਂਗੇ ਤੇ ਜੇ ਕਿਤੇ ਲੋੜ ਪਈ ਤੁਹਾਡੇ ਸਹਿਯੋਗ ਦੀ ਤਾਂ ਤੇ ਮੈਂ ਦਿਆਂਗਾ। ਫਿਰ ਉਹ ਮੇਰੇ ਮਨ 'ਚ, ਮੈਂ ਚੋਪੜੇ ਜਾ ਕੇ ਜ਼ਮੀਨ ਵੇਖੀ, ਇੱਕ ਤੇ ਪਿੰਡ ਤੋਂ ਉਹ ਦੂਰ ਆ, ਇੱਕ ਉਹ ਜ਼ਮੀਨ ਵਾਹੀ ਯੋਗ ਨਹੀਂ ਤੇ ਇੱਕ ਇਤਰਾਜ਼ ਨਹੀਂ ਕਿਸੇ ਨੂੰ ਵੀ। ਮੈਂ ਪੰਚਾਇਤ ਕੋਲ ਮਤਾ ਪਵਾਇਆ ਤੇ ਉਹਨਾਂ ਕੋਲ ਮੈਂ ਪੰਜ ਸਾਲ ਵਾਸਤੇ ਜ਼ਮੀਨ ਜਿਹੜੀ ਇਹ ਲੈ ਦਿੱਤੀ। ਤੇ ਉਦੋਂ ਪੰਜ ਸਾਲ ਖਤਮ ਹੋਏ ਤੇ ਉਹ ਤੋਂ ਬਾਅਦ ਫਿਰ ਅਗਲੀ ਪੰਚਾਇਤ ਕੋਲ ਮੈਂ ਮਤਾ ਪਵਾਤਾ। ਦਸ ਦਸ ਸਾਲ ਲੋਕਾਂ ਮੈਨੂੰ ਸੇਵਾ ਦਿੱਤੀ ਇਸ ਹਲਕੇ ਦੀ, ਮੈਂ ਫਿਰ ਮਤਾ ਪਵਾਤਾ। ਉਹ ਲਗਾਤਾਰ ਸ਼ਹਿਰ ਦਾ ਕੂੜਾ ਉੱਥੇ ਜਾਂਦਾ ਰਿਹਾ ਤੇ ਇਹ ਇਸ ਕਰਕੇ ਜਾਂਦਾ ਰਿਹਾ ਕਿ ਪਿੰਡ ਵਾਲਿਆਂ ਨੂੰ ਉੱਥੇ ਇਲਾਕੇ 'ਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀ। ਕਿ ਇਹਦਾ ਤਰੀਕਾ ਇਹ ਹੁੰਦਾ ਕੂੜੇ ਦਾ, ਜੋ ਐਗਰੀਮੈਂਟ ਵੀ ਹੁੰਦੇ ਨੇ, ਕਿ ਜਦੋਂ ਇਹ ਕੂੜਾ ਪੈਂਦਾ ਕਿਤੇ ਤੇ ਇਹਨੂੰ ਲੈਵਲ ਕਰਕੇ ਜੀਸੀਬੀ ਨਾਲ ਤੇ ਉੱਤੇ ਫੁੱਟ ਫੁੱਟ ਮਿੱਟੀ ਪਾਉਣੀ ਹੁੰਦੀ ਆ ਤੇ ਫਿਰ ਇਹਦੇ ਤੇ ਦਵਾਈ ਜੋ ਡਸਟ ਮੈਲਾ ਮੈਲਾਥੀਨ ਆ ਦਵਾਈ ਇੱਕ, ਉਹ ਛਿੜਕਣੀ ਹੁੰਦੀ ਆ ਇੱਦਾਂ ਕਿ ਉਹ ਸਮੈਲ ਨਾ ਆਏ ਤੇ ਮੱਖੀਆਂ ਨਾ ਪੈਣ। ਤੇ ਉਹੀ ਕਰਦੇ ਰਹੇ ਤੇ ਕਿਸੇ ਨੇ ਨਹੀਂ ਰੋਕਿਆ। ਇੱਥੋਂ ਤੱਕ ਵੀ ਜਦੋਂ ਬਾਰਿਸ਼ ਹੋਣੀ, ਮੀਂਹ ਪੈ ਜਾਣਾ, ਤੇ ਜਿਹੜੇ ਤੁਸੀਂ ਲੋਕ ਮੈਨੂੰ ਵੀ ਮਿਲਣ ਜਾਂਦੇ ਰਹੇ ਜੇ, ਹੁਣ ਹੀ ਪਤਾ ਕਰ ਲਿਓ। ਫਿਰ ਮੈਂ ਆਪਣੇ ਘਰ ਦੇ ਲਾਗੇ ਉੱਥੇ ਗਰਾਊਂਡ ਹੀ, ਛੱਪੜ ਹੀ, ਉਹ ਫਿਰ ਮੈਂ ਦੋ ਦੋ ਮਹੀਨੇ ਉੱਥੇ ਛਡਾਉਣਾ ਸਟਾਉਣਾ ਉੱਥੇ, ਤੇ ਨਾਲ ਮਿੱਟੀ ਦੀਆਂ ਟਰਾਲੀਆਂ ਕਮੇਟੀ ਕੋਲ ਲਿਆ ਕੇ ਪਾਉਣੀਆਂ ਤੇ ਲੈਵਲ ਕਰਕੇ ਤੇ ਉੱਤੇ ਹੀ ਉਹ ਦਵਾਈ ਛਿੜਕਾ ਕਰ ਲੈਂਦੇ। ਘਰਾਂ ਦੇ ਵਿੱਚ ਅੱਜ ਮੌਕਾ ਵੇਖ ਲਓ, ਕਿਸੇ ਨੇ ਵਿਰੋਧ ਨਹੀਂ ਕੀਤਾ। ਇਹਦਾ ਕਾਰਨ ਇਹ ਹੋਇਆ ਕਿ ਜਿਹੜਾ ਕਮੇਟੀ ਦਾ ਪ੍ਰਧਾਨ ਆ ਬਲਜੀਤ, ਜਿਹੜਾ ਈਓ ਭੁਪਿੰਦਰ ਆ, ਇਹ ਪਾੜਾਂ ਦਾ ਆਪਣਾ ਪੈਟਰੋਲ ਪੰਪ ਆ। ਇਹਨਾਂ ਸਾਰੇ ਜਾਅਲੀ ਬਿੱਲ ਬਣਾ ਕੇ ਮਿੱਟੀ ਦੇ ਤੇ ਜੀਸੀਬੀ ਜਿਹੜੀ ਆ ਉਹ ਵੀ ਚਲਾ ਕੇ ਜਾਅਲੀ ਤੇ ਉੱਥੇ ਮਿੱਟੀ ਨਹੀਂ ਪਾਈ, ਉਹ ਢੇਰ ਅਜੇ ਮੌਜੂਦ ਨੇ, ਉਹਨੂੰ ਲੈਵਲ ਨਹੀਂ ਕੀਤਾ। ਇਸ ਕਰਕੇ ਉਹ ਮੁੱਦਾ ਜਿਹੜਾ ਉਹ ਲੋਕਾਂ ਉਠਾ ਲਿਆ ਵੀ ਬਿਮਾਰੀ ਪੈਣ ਦਾ ਡਰ ਆ, ਮੁਸ਼ਕ ਆ ਰਹੀ ਆ, ਸਮੈਲ ਆ ਰਹੀ ਆ। ਤੇ ਉਹਨਾਂ ਹੁਣ ਟਰਾਲੀਆਂ ਬੰਦ ਕੀਤੀਆਂ ਤੇ ਹੁਣ ਇਹ ਬਿਪਤਾ 'ਚ ਫਸ ਗਏ ਨੇ।
ਇਸ ਕਰਕੇ ਇਹ ਆਪਣੀ ਇਹਨਾਂ ਆਪ ਹੀ ਪ੍ਰੋਬਲਮ ਖੜ੍ਹੀ ਕੀਤੀ ਹੈ। ਜੇ ਉਦੋਂ ਸਾਡੇ ਵੇਲੇ ਜਾਂਦਾ ਰਿਹਾ ਤੇ ਹੁਣ ਉਹ ਜ਼ਮੀਨ 'ਚ ਕਿਹੜੀ ਕੋਈ ਵਾਹੀ ਹੋਣੀ ਆ ਜਾਂ ਉੱਥੇ ਕੋਈ ਪਾਰਕ ਬਣ ਰਿਹਾ। ਇਸ ਕਰਕੇ ਇਹਨਾਂ ਮਿੱਟੀ ਨਹੀਂ ਪਾਈ, ਇਹਨਾਂ ਨੇ ਇਹ ਜਾਅਲੀ ਬਿੱਲ ਬਣਾਏ ਨੇ। ਇਹ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਮਿੱਟੀ ਦੇ ਬਿੱਲ ਪਏ ਨੇ ਤੇ ਪਈ ਕਿੱਥੇ ਆ, ਜੀਸੀਬੀ ਚੱਲੀ ਆ ਤੇ ਕਿੱਥੇ ਗਈ ਆ। ਦੂਜੀ ਗੱਲ ਇਹ ਆ ਕਿ ਰਮਨ ਹੁਣੀ ਕਹਿੰਦੇ ਨੇ ਵੀ ਆਹ ਖਾ ਗਏ ਜੀ ਪਾੜੇ, ਆਹ ਖਾ ਗਏ, ਇੱਦਾਂ ਹੋਇਆ, ਇੱਦਾਂ ਦਾ ਕਲੋਨੀਆਂ 'ਚ ਸਾਰਿਆ, ਇਹ ਇੱਦਾਂ ਇੱਦਾਂ ਸਾਰੀ ਗੱਲ ਕਰਦੇ ਨੇ। ਤੇ ਮੈਂ ਰਮਨ ਜੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਦੱਸਣ ਕਿਹਨੂੰ ਡਏ ਜੇ ਤੁਸੀਂ? ਤਾਂ ਸਰਕਾਰ ਆ ਤੁਹਾਡੀ, ਤੁਸੀਂ ਇਨਕੁਆਇਰੀ ਕਰਾਓ ਇਹਦੀ, ਇਨਕੁਆਇਰੀ ਕਰਕੇ ਇਹਦੇ ਪਰਚਾ ਦਰਜ ਕਰੋ। ਤੁਸੀਂ ਤੇ ਆਉਂ ਤਰਲੇ ਮਾਰਦੇ ਜਦੋਂ ਤੁਸੀਂ ਵਿਰੋਧੀ ਧਿਰ ਦੇ ਹੁੰਦੇ ਜੇ। ਇਹਨਾਂ ਦੀਆਂ ਇਨਕੁਆਇਰੀਆਂ ਹੋਈਆਂ ਵਿਜੀਲੈਂਸ ਦੇ ਵਿੱਚ, ਉਹ ਫਾਈਲ ਜਿਹੜੀ ਆ ਇਹਨਾਂ ਦੀ ਸਾਰੀ ਪਈ ਆ ਉੱਥੇ, ਤੇ ਕਮੇਟੀ ਘਰ ਦੀਆਂ ਵਿਜੀਲੈਂਸ ਵਾਲੇ ਪਿੱਛੇ ਫਾਈਲਾਂ ਚੁੱਕ ਕੇ ਲੈ ਗਏ, ਉਹ ਵੀ ਉੱਥੇ ਪਿੰਡ ਗਿਆ। ਤੇ ਪਹਿਲੀ ਇਨਕੁਆਇਰੀ ਜਿਹੜੀ ਇਹਦੀ ਜਾਇਦਾਦ ਦੀ ਆ ਉਹ ਵੀ ਆ, ਤੇ ਬਾਹਰ ਜਿਹੜੇ ਪੈਸੇ ਭੇਜੇ ਨੇ ਉਹ ਵੀ ਅਕਾਊਂਟ ਜਿਹੜੇ ਸਾਰੇ ਕਲੀਅਰ ਹੋ ਗਏ ਨੇ, ਤੇ ਤੁਸੀਂ ਦੱਸਣ ਕਿਹਨੂੰ ਡਏ ਜੇ? ਸੋ ਇਸ ਕਰਕੇ ਇਹ ਮੈਨੂੰ ਤੇ ਗੱਲ ਇਹ ਜਾਪਦੀ ਆ ਵੀ ਇਹ ਫਰੈਂਡਲੀ ਮੈਚ ਖੇਡਣ ਡਏ ਨੇ, ਇਹ ਰਲੇ ਹੋਏ ਨੇ ਰਮਨ ਤੇ ਬਹਿਲ ਜਿਹੜੇ ਐਵੇਂ ਲੋਕਾਂ ਨੂੰ ਭੰਬਲ ਭੂਸੇ ਪਾਇਆ ਹਾ। ਸੋ ਇਸ ਕਰਕੇ ਮੈਂ ਇਹ ਗੱਲ ਕਰਨੀ ਚਾਹੁੰਦਾ ਸੀਗਾ ਵੀ ਸਾਰਾ ਜਿਹੜਾ ਇਹ ਪੁੜਾ ਇਹਨਾਂ ਨੇ ਪਾੜਿਆ ਆਪ ਪਾਇਆ ਤੇ ਹੁਣ ਇਹ ਗਏ ਫਸ। ਜਿਹੜੀ ਧਰਨੇ ਦੀ ਗੱਲ ਦੇ ਦਿੱਤੀ ਵੀ ਧਰਨਾ ਤੁਸੀਂ ਕਾਹਦਾ ਦੇਣ ਡਏ ਜੇ, ਵੀ ਤੁਸੀਂ ਤੇ ਆਪ ਤੇ ਕੰਮ ਖਰਾਬ ਕੀਤਾ। ਜਿਹੜੀ ਜ਼ਮੀਨ ਤੁਸੀਂ ਲਈ ਆ ਉਹ ਜ਼ਮੀਨ ਜਿਹੜੀ ਆ ਦੋ ਕਿੱਲੇ ਤੇ ਝੱਟ ਭਰ ਜਾਂਦੀ ਆ। ਉਹ ਤੇ ਐਵੇਂ ਇੱਕ ਡਰਾਮਾ ਆ ਵੀ ਅਸੀਂ ਉੱਥੋਂ ਉੱਥੇ ਨਹੀਂ ਜਾਂਦੇ ਤੇ ਅਸੀਂ ਇੱਥੇ ਸੁੱਟ ਦਿਆਂਗੇ, ਮੁੜ ਕੇ ਇੱਧਰ ਚੱਲ ਗਏ, ਇੱਧਰ ਚੱਲ ਗਏ। ਉਹ ਰਮਨ ਹੁਣੀ ਰੋਕੀ ਜਾਂਦੇ ਨੇ, ਇਹ ਸੁੱਟੀ ਜਾਂਦੇ ਨੇ, ਇਹ ਗੱਲ ਕਰੀ ਜਾਂਦੇ ਨੇ। ਮੇਰਾ ਅੱਜ ਮਤਲਬ ਸਿਰਫ ਇਹ ਸੀਗਾ ਵੀ ਵੇਖੋ, ਸਾਨੂੰ ਵੀ ਲੋਕਾਂ ਨੇ ਦਸ ਸਾਲ ਹਲਕੇ ਦੀ ਸੇਵਾ ਦਾ ਮੌਕਾ ਦਿੱਤਾ। ਮੈਂ ਸ਼ਹਿਰ ਦੇ ਨਾਲ ਮੈਨੂੰ ਹਮਦਰਦੀ ਹੈ, ਚਲੋ ਹਾਲਾਤ ਬਣੇ, ਪੋਲੀਟੀਕਲੀ ਗਈ ਹਵਾ ਬਣਦੀ ਆ, ਕੋਈ ਹਾਰ ਗਿਆ ਕੋਈ ਜਿੱਤ ਗਿਆ, ਪਰ ਫਿਰ ਵੀ ਅੱਜ ਵੀ ਮੈਂ ਸ਼ਹਿਰ ਵਾਸੀਆਂ ਦੇ ਹਰ ਤਰੀਕੇ ਦੇ ਨਾਲ ਖੜ੍ਹਾ ਹਾਂ। ਮੇਰਾ ਅੱਜ ਆਉ ਆਉ ਕਰਨ ਦਾ ਪ੍ਰੈਸ ਕਾਨਫਰੰਸ ਦਾ ਇਹ ਮਤਲਬ ਸੀਗਾ ਵੀ ਰਮਨ ਬਹਿਲ ਵੀ ਤੇ ਐਮ ਐਲ ਏ ਜਿਹੜਾ ਇਹ ਵੀ ਕਮੇਟੀ ਦਾ ਮੈਂਬਰ ਆ ਤੇ ਕਮੇਟੀ ਦਾ ਪ੍ਰਧਾਨ, ਇਹ ਅਸਤੀਫਾ ਦੇ ਦੇਣ ਸਾਰੇ ਅਹੁਦਿਆਂ ਤੋਂ, ਤੇ ਮੈਂ ਆਪਣੀ ਜ਼ਮੀਨ ਪੰਜ ਕਿੱਲੇ ਜਿਹੜੀ ਉਹ ਦੇ ਦਾਂਗਾ ਬਗੈਰ ਪੈਸੇ ਲੈਣ ਤੋਂ, ਤੇ ਜਾਂ ਮੈਂ ਲੱਭ ਕੇ ਦਿਆਂ ਕਿਤੇ, ਜੇ ਨਾ ਲੱਭਾਂਗਾ ਤੇ ਮੈਂ ਉਹ ਜ਼ਮੀਨ ਜਿਹੜੀ ਆ ਉਹ ਆਪਣੀ ਦਿਆਂਗਾ ਪੰਜ ਕਿੱਲੇ, ਉੱਥੇ ਸੁਟਾਵਾਂਗਾ ਜਿੰਨੇ ਜ਼ਮੀਨ ਨਾ ਲੱਭੇ। ਤੇ ਜੇ ਇਹਨਾਂ ਦੀ ਜ਼ਮੀਨ ਵੀ ਸ਼ਹਿਰ ਦੇ ਲਾਗੇ ਆ ਬਹਿਲਾਂ ਦੀ, ਇਹ ਦੇ ਦੇਣ ਫਿਰ ਆਪਣੀ, ਪਾੜਿਆਂ ਦੀ ਵੀ ਸ਼ਹਿਰ ਦੇ ਲਾਗੇ ਆ, ਇਹ ਦੇ ਦੇਣ। ਹੁਣ ਚੁਣੇ ਇਹ ਨੁਮਾਇੰਦੇ ਜਾਂ ਚੇਅਰਮੈਨੀਆਂ ਜਿਹੜੀਆਂ ਸਾਰੀਆਂ ਗੱਲਾਂ ਨੇ, ਪਰ ਸ਼ਹਿਰ ਦੇ ਵਿੱਚ ਫਸ ਗਿਆ ਨਾ।
ਮੈਂ ਜਿਹੜੀ ਗੱਲ ਅੱਜ ਤੱਕ ਜ਼ਿੰਦਗੀ 'ਚ ਮੂੰਹੋਂ ਕੱਢੀ ਆ, ਕਦੀ ਪਿਛਾਂਹ ਨਹੀਂ ਹਟੇ, ਸੋਚ ਵਿਚਾਰ ਕੇ ਗੱਲ ਕਰੀਦੀ ਆ। ਆ ਚਿੰਟੂ ਪ੍ਰਧਾਨ ਆ ਸਾਡਾ ਸ਼ਹਿਰੀ ਐਸੀ ਵਰਗ ਦਾ, ਇਹ ਕਿਰਾਏਦਾਰ ਯੂਨੀਅਨ ਦਾ ਪ੍ਰਧਾਨ ਆ ਤੇ ਮੇਰੇ ਕੋਲ ਮੰਗ ਰੱਖੀ ਹੈ ਨਾ ਵੀ ਕਿਰਾਏਦਾਰ ਯੂਨੀਅਨ ਦੇ ਘਰ ਹੈ ਨਹੀਂ ਤੇ ਸਾਨੂੰ ਤੁਸੀਂ ਪਲਾਟ ਦਿਓ। ਤੇ ਆ ਸਟੇਜ 'ਚ ਹਨੂੰਮਾਨ ਚੌਂਕ 'ਚ ਦੋ ਹਜ਼ਾਰ ਦਾ ਬੰਦਾ ਇਕੱਠਾ ਕੀਤਾ ਸੀ। ਮੈਂ ਕਿਹਾ ਐਮ ਐਲ ਏ ਬਣਾ ਦਿਓ, ਜੇ ਤੁਹਾਨੂੰ ਮੈਂ ਪਲਾਟ ਨਾ ਦਿਆਂ ਤੇ ਮੈਂ ਆਪਣੀ ਚਾਰ ਕਿੱਲੇ ਜ਼ਮੀਨ ਦੇ ਦਿਆਂਗਾ। ਪੁੱਛੋ ਸਾਢੇ ਚਾਰ ਸੌ ਪਲਾਟ ਮੈਂ ਨਵੀਪੁਰ ਕਲੋਨੀ 'ਚ ਹਰਦੋਸ਼ਨੀਆ ਰੋਡ 'ਤੇ ਦਿੱਤਾ ਕਿ ਨਹੀਂ ਦਿੱਤਾ? ਇਹ ਕਈ ਵਾਰੀ ਲੋਕੀ ਕਹਿਣਗੇ ਵੀ ਇਹਨੇ ਐਵੇਂ ਕਹਿ ਤਾ, ਜ਼ੋਰ ਨਾਲ ਸਲਾਹ ਕਰਕੇ ਇਹ ਜ਼ਮੀਨ ਦੀ ਗੱਲ ਕੀਤੀ ਆ। ਪਰ ਐਮ ਐਲ ਏ ਵੀ ਅਸਤੀਫਾ ਦੇ ਵੀ ਸਾਨੂੰ ਨਹੀਂ ਕਿਤੇ ਜ਼ਮੀਨ ਲੱਭਦੀ, ਬਲਜੀਤ ਵੀ ਦੇ ਤੇ ਰਮਨ ਵੀ ਦੇ ਸਰਕਾਰ 'ਚ ਆ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਸੀਂ ਇਹ ਗੱਲ ਕਹੀ ਆ ਕਿ ਜੋ ਇਹ ਵਾਰ-ਵਾਰ ਉੱਠਿਆ ਆ, ਇਹ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਦੋਵਾਂ ਲੀਡਰਾਂ ਦੀ ਵੀ ਇਹ ਮਿਲ ਕੇ ਇਹਦਾ ਕੋਈ ਹੱਲ ਕੱਢਣ, ਕਿਉਂਕਿ ਜੇ ਹੱਲ ਨਹੀਂ ਕੱਢਦੇ ਤੇ ਫਿਰ ਦਿਨ ਬ ਦਿਨ ਜਿਹੜੀ ਬਿਮਾਰੀ ਆ ਉਹ ਫੈਲ ਰਹੀ ਆ। ਜਿਹੜੀ ਗੱਲ ਚੱਲ ਰਹੀ ਆ, ਆਹ ਧਰਨਾ ਲਾਇਆ, ਆਪੇ ਹੀ ਲਾਇਆ ਤੇ ਆਪੇ ਹੀ ਉੱਠ ਗਏ, ਆਂਹਦੇ ਸਾਨੂੰ ਵਿਸ਼ਵਾਸ ਮਿਲ ਗਿਆ। ਦੱਸੋ ਵਿਸ਼ਵਾਸ ਤੁਹਾਨੂੰ ਕਿਹੜੀ ਜ਼ਮੀਨ ਮਿਲ ਗਈ? ਅਸੀਂ ਪਰਚਾ ਹੋ ਗਿਆ ਤੇ ਪਰਚਾ ਪਰਚਾ ਤੇ ਹੋਇਆ ਹੀ ਕੋਈ ਨਹੀਂ। ਉਹ ਜਿਹੜਾ ਵਿਪਨ ਨੂੰ ਇਹਨਾਂ ਠਾ ਲਿਆ ਸੀ, ਉਹਦੇ ਮੋਢੇ 'ਤੇ ਰਖਾ ਕੇ ਤੇ ਚਲਾ ਰਹੀ ਸਾਰੀ ਗੇਮ, ਉਹ ਤੇ ਬਿਆਨ ਦੇ ਗਿਆ ਵੀ ਉੱਥੇ ਮੈਨੂੰ ਨਾ ਕੁੱਟ ਪਈ ਆ ਤੇ ਨਾ ਮੇਰੇ ਕੋਲ ਸੱਟ ਲੱਗੀ ਆ, ਮਾੜੀ ਮੋਟੀ ਉੱਥੇ ਗਾਲੀ ਗਲੋਚ ਹੋਇਆ ਤੇ ਉਹ ਇਨਕੁਆਇਰੀ ਹੋਣੀ, ਇਨਕੁਆਇਰੀ ਫਾਈਲ ਹੋ ਜਾਣੀ ਹੈ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਖਿੱਚ ਦਿੱਤੀ ਸੀ। ਤੇ ਜਿਹੜੀ ਇਹ ਰਮਨ ਹੁਣਾਂ ਦੀ ਗੱਲ ਆ, ਇਹਨਾਂ ਇੱਕ ਇਹ ਗੱਲ ਕਹੀ ਕਿ ਉਹ ਪਹਿਲਾਂ ਦਸ ਸਾਲ ਰਾਜ ਰਿਹਾ, ਉਹ ਹੌਲੀ ਹੌਲੀ ਲੱਗਾ ਸੀ ਤੇ ਇਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ, ਇਹ ਇਹ ਲੁੱਟ ਕੇ ਖਾ ਗਏ ਨੇ। ਤੇ ਜੇ ਲੁੱਟ ਕੇ ਖਾ ਗਏ ਨੇ, ਕਲੋਨੀਆਂ ਦੀ ਗੱਲ ਕੀਤੀ ਵੀ ਕਲੋਨੀਆਂ 'ਚ ਪਲਾਟ ਨੇ, ਉੱਥੇ ਮਾਫੀਆ ਆ ਉੱਥੇ, ਤੇ ਇਨਕੁਆਇਰੀ ਕਰਾਓ ਸਰਕਾਰ 'ਚ। ਮੈਂ ਤੇ ਪੰਜ ਸਾਲ ਇਹਨਾਂ ਜ਼ੋਰ ਲਾ ਲਿਆ ਕਾਂਗਰਸ ਵਾਲਿਆਂ ਵੀ, ਉਦੋਂ ਹੀ ਚੈਲੰਜ ਕਰਦਾ ਰਿਹਾ ਕਿ ਤੁਸੀਂ ਸਾਡਾ ਕੰਪਲੈਕਸ ਬੰਦ ਕੀਤਾ, ਛੇ ਸਾਲ ਬੰਦ ਰਿਹਾ, ਹਾਈ ਕੋਰਟ ਦੀ ਡਾਇਰੈਕਸ਼ਨ 'ਤੇ ਚੱਲਿਆ, ਤੇ ਇਨਕੁਆਇਰੀ ਕਰਾ ਲਓ ਵੀ ਕਿੱਥੋਂ ਬਣਿਆ ਇਹ। ਹੁਣ ਝਾੜੂ ਵਾਲੇ ਨੇ ਇਹ ਵੀ ਇਨਕੁਆਇਰੀ ਕਰਾ ਲੈਣ ਤੇ ਇਹਨਾਂ ਦੀ ਤਾਂ ਕਰਾਓ ਜਿਹਨਾਂ ਦੀਆਂ ਫਾਈਲਾਂ ਦੀਆਂ ਉੱਥੇ ਪੈਂਡਿੰਗ ਪਈਆਂ ਨੇ, ਜਾਂ ਇਹਨੂੰ ਕਲੀਨ ਚਿੱਟ ਦੇ ਦਿਓ ਜਾਂ ਗੱਲ ਛੇੜੋ ਹੀ ਨਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਖਿੱਚ ਦਿੱਤੀ ਹੈ ਕਿ ਤੁਸੀਂ ਇਹ ਮੀਡੀਆ ਵਾਲੇ ਆਏ ਜੇ, ਤੁਸੀਂ ਲੋਕਾਂ 'ਚ ਗੱਲ ਕਰੋ। ਆਪਾਂ ਫਿਰ ਵੀ ਸ਼ਹਿਰ ਦੇ ਨਾਲ ਖੜ੍ਹੇ ਹਾਂ। ਜੇ ਸ਼ਹਿਰ ਇਹ ਬੰਦਿਆਂ ਕੋਲ ਨਹੀਂ ਪ੍ਰਬੰਧ ਹੋਏਗਾ ਜ਼ਮੀਨ ਦਾ, ਤੇ ਅਸੀਂ ਜਿਹੜਾ ਉਹ ਪ੍ਰਬੰਧ ਕਰਕੇ ਦਿਆਂਗੇ। ਇਹ ਕਰਕੇ ਤੁਹਾਨੂੰ ਸਾਰਿਆਂ ਨੂੰ ਸੱਦਿਆ ਸੀ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ।
ਸਰ, ਇਹਦੇ ਵਿੱਚ ਪ੍ਰਸ਼ਾਸਨ ਵੀ ਫੇਲ ਨਹੀਂ ਸਾਬਤ ਹੋ ਰਿਹਾ ਜੇ ਦੋ ਪਾਰਟੀਆਂ ਦੇ ਲੋਕ ਜਿਹੜੇ ਆ ਅਹ, ਖਰਾਬ ਹੋ ਰਹੇ ਆ, ਹਲੇ ਸ਼ਹਿਰ 'ਚ ਗੰਦ ਪਿਆ ਆ, ਡੀਸੀ ਦੀ ਜ਼ਿੰਮੇਵਾਰੀ ਵੀ ਬਣਦੀ ਹੈ।
ਵੇਖੋ, ਜਿੱਥੋਂ ਤੱਕ ਡਿਪਟੀ ਕਮਿਸ਼ਨਰ ਦਾ ਸਵਾਲ ਆ, ਇਹ ਦੌੜ ਦੌੜ ਦੋਵੇਂ ਜਾਂਦੇ ਨੇ ਡਿਪਟੀ ਕਮਿਸ਼ਨਰ ਤੇ ਆਹ ਐਮ ਐਲ ਏ ਨੇ ਇਹ ਵੀ ਕਿਹਾ ਵੀ ਡਿਪਟੀ ਕਮਿਸ਼ਨਰ ਜੀ ਮਾੜਾ ਜੀ, ਇਹ ਇੱਥੇ ਰਹਿਣਾ ਨਹੀਂ ਚਾਹੀਦਾ ਜੀ, ਇਹ ਡੀਸੀ ਦੇ ਲਾਇਕ ਨਹੀਂ, ਕਈ ਗੱਲਾਂ ਉਹਨੇ ਕੀਤੀਆਂ ਨੇ। ਇਹ ਜਿਹੜਾ ਡੀਸੀ ਆਇਆ ਡਿਪਟੀ ਕਮਿਸ਼ਨਰ ਗੁਰਦਾਸਪੁਰ, ਇਹ ਡਾਇਰੈਕਟਰ ਲੋਕਲ ਬਾਡੀ ਰਹੇ ਨੇ ਪਹਿਲਾਂ, ਸਾਰਾ ਪੰਜਾਬ ਚਲਾਇਆ, ਤੇ ਇਹ ਕਹਿਣ ਡਿਆ ਡੀਸੀ ਨੂੰ ਅਗਲੀ ਨਹੀਂ, ਤੇ ਝੱਟ ਫਿਰ ਸਟੈਂਡ ਤੋਂ ਪਿਛਾਂਹ ਹਟ ਜਾਂਦਾ ਤੇ ਮੁੜ ਕੇ ਕਹਿਣ ਡਿਆ ਨਹੀਂ ਇਹ ਐਡਮਿਨਿਸਟ੍ਰੇਸ਼ਨ ਦੇ ਨਾਲ ਆ ਜੀ, ਜੋ ਇਹ ਕਹਿਣਗੇ ਅਸੀਂ ਉਹ ਕਰਾਂਗੇ। ਇੱਕ ਗੱਲ ਤੇ ਕੈਮਰੇ ਵੀ ਨਹੀਂ ਡੀਸੀ ਨੂੰ ਪਤਾ। ਵੇਖੋ, ਡੀਸੀ ਸਾਹਿਬ ਨੇ ਇਹ 'ਚ ਕੱਖ ਨਹੀਂ ਕਰਨਾ, ਜ਼ਮੀਨ ਤੇ ਅਸੀਂ ਲੱਭ ਕੇ ਦੇਣੀ ਆ। ਜਦੋਂ ਮੈਂ ਜ਼ਮੀਨ ਲੱਭੀ ਸੀ ਤੇ ਉਹਨੂੰ ਡੀਸੀ ਨੇ ਲੱਭੀ। ਇਹ ਤਾਂ ਐਵੇਂ ਉਹਨੂੰ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਇਨਵੋਲਵ ਕਰਕੇ ਆਪਣੇ ਕੋਲੋਂ ਜ਼ਿੰਮੇਵਾਰੀ ਦਾ ਕੇ ਉਹਨਾਂ ਨੂੰ ਦੇਈ ਜਾਂਦੇ ਨੇ। ਇਹ 'ਚ ਐਡਮਿਨਿਸਟ੍ਰੇਸ਼ਨ ਦਾ ਕੋਈ ਰੋਲ ਨਹੀਂ, ਐਡਮਿਨਿਸਟ੍ਰੇਸ਼ਨ ਨੇ ਕੁਛ ਨਹੀਂ ਕਰਨਾ। ਜ਼ਮੀਨ ਇਹਨਾਂ ਦੋਵਾਂ ਧਿਰਾਂ ਨੇ ਲੱਭਣੀ ਆ, ਮਹਿੰਗੀ ਲੱਭਣ, ਸਸਤੀ ਲੱਭਣ, ਆਪਣੀ ਜ਼ਮੀਨ ਦੇਣ, ਜਿੱਦਾਂ ਮਰਜ਼ੀ ਦੇਣ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ 'ਚ ਕੋਈ ਡਿਪਟੀ ਕਮਿਸ਼ਨਰ ਦਾ ਕੋਈ ਰੋਲ ਨਹੀਂਗਾ। ਉਹਨਾਂ ਨੇ ਤੇ ਸਿਰਫ ਜੇ ਕੋਈ ਮੰਗ ਪੱਤਰ ਦਿੰਦਾ ਤੇ ਉਹਨਾਂ ਇਨਕੁਆਇਰੀ ਮਾਰਕ ਕਰਨੀ ਹੈ। ਜ਼ਮੀਨ ਤੇ ਜਿਹੜੇ ਜਿਹੜੇ ਬੰਦੇ ਨੇ ਜ਼ਿੰਮੇਵਾਰ, ਜਿੱਦਾਂ ਅਸੀਂ ਲੱਭੀ ਇਹ ਲੱਭ ਕੇ ਦੇਣ।
ਬੱਬੇ ਸਾਹਿਬ, ਇੱਕ ਹੋਰ ਸਵਾਲ ਹੈ ਕਿ ਲੈਣਾ ਵੀ ਬੰਦ ਕਰਤਾ ਜਿੰਨੇ ਵੀ ਕਰਮਚਾਰੀ ਹੈਗੇ ਆ। ਕੀ ਇਦਾਂ ਕਦੇ ਇਤਿਹਾਸ 'ਚ ਜਾਂ ਸਿਆਸਤ 'ਚ ਇਦਾਂ ਹੁੰਦਾ ਕਿ ਹਾਂ ਵੀ ਜਿਹੜਾ ਪਬਲਿਕ ਦਾ ਨੁਮਾਇੰਦਾ ਹੋਏ, ਉਹੀ ਉਹਨਾਂ ਨੂੰ ਕਹੇਗਾ ਹਾਂ ਵੀ ਤੁਸੀਂ ਕੂੜਾ ਨਹੀਂ ਲੈਣਾ ਤੇ ਇੱਥੇ ਹੜਤਾਲ ਤੇ ਬਹਿ ਜਾਓ?
ਵੇਖੋ, ਇਹ ਜਿਹੜੀ ਗੱਲ ਆ ਨਾ, ਇੱਦਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ ਨੇ, ਇਹ ਬੜੀ ਮਾੜੀ ਗੱਲ ਆ। ਉਹ ਪ੍ਰੈਸ਼ਰਾਈਜ਼ ਕਰਦੇ ਨੇ, ਪ੍ਰੈਸ਼ਰ ਪਾਉਂਦੇ ਨੇ ਇਹਨਾਂ ਗੱਲਾਂ ਦੇ ਨਾਲ ਵੀ ਰਮਨ ਨੂੰ ਇਹ ਗੱਲ ਲੋਕ ਜਾ ਕੇ ਕਹਿਣ ਵੀ ਤੂੰ ਜ਼ਮੀਨ ਲੈ ਦੇ, ਤੇ ਜਿਹੜਾ ਹੁਣ ਦੂਜੇ ਬੰਦੇ ਨੂੰ ਕ੍ਰੈਡਿਟ ਜਾਂਦਾ, ਰਮਨ ਤੇ ਹੁਣ ਐਵੇਂ ਡਿਆ ਕਹਿਣ, ਉਹਨੂੰ ਚਾਹੀਦਾ ਕਹਿਣਾ ਨਹੀਂ ਮੈਂ ਲੈ ਕੇ ਦਿੰਦਾ ਓਏ, ਉਹ ਕਿ ਲੈ ਕੇ ਦੇ। ਕਮੇਟੀ ਦਾ ਪ੍ਰਧਾਨ ਤੇ ਐਮਐਲਏ ਜ਼ਿੰਮੇਵਾਰ ਆ, ਉਹ ਲੈ ਕੇ ਦੇਣ। ਉਹ ਤਾਂ ਵੀ ਲੋਕੀ ਉਹਨੂੰ ਕਹਿਣਗੇ ਵੀ ਤੂੰ ਜ਼ਮੀਨ ਲੈ ਦੇ, ਵੀ ਆ ਸਾਡੇ ਘਰੋਂ ਕੂੜਾ ਨਹੀਂ ਜਾਣ ਡਿਆ, ਸਾਡੀ ਬੱਤੀ ਬੰਦ। ਇਹ ਇਹ ਤੇ ਮਾੜੀ ਗੱਲ ਜਿਹੜੀ ਕਰਨ ਦੇ ਨੇ। ਤੇ ਆਂਦੇ ਜੀ ਨੇ ਵੀ ਉਹ ਮੈਂ ਇਹ ਵੀ ਇਹ ਵੀ ਮੈਂ ਸੁਣ ਡਿਆ ਸੀ ਵੀ ਉਹ ਐਮਐਲਏ ਕਹਿਣ ਡਿਆ ਡੀਸੀ ਦੇ ਘਰ ਗਾੜੀ ਸੁੱਟਣਾ ਜੀ, ਅਸੀਂ ਸਾਲ ਭਾਵੇਂ ਧਰਨਾ ਲਾਉਣਾ ਪਏ। ਤੇ ਇਹ ਜਿਹੜੇ ਹੁਣ ਯੂਨੀਅਨ ਵਾਲੇ ਨੇ, ਜਿਹੜੇ ਸਫਾਈ ਵਾਲੇ ਨੇ, ਚਲੋ ਇਹ ਤੇ ਵਿਚਾਰੇ ਜਿੱਧਰ ਨੂੰ ਕਿਸੇ ਤੋਰਨਾ ਇਹਨਾਂ ਨੂੰ ਤੁਰ ਪੈਣਾ। ਉਹਨੂੰ ਚਾਹੀਦਾ ਦੋ ਟਰਾਲੀਆਂ ਪੜ੍ਹੇ ਦੇ ਘਰ ਗਾੜੀ ਲਾਉਣ ਤੇ ਦੋ ਰਮਨ ਦੇ ਗਾੜੀ ਲਾ ਲੈਣ, ਆਪੇ ਜ਼ਮੀਨ ਦਾ ਮਸਲਾ ਹੱਲ ਹੋ ਜਾਏਗਾ। ਡੀਸੀ ਦਾ ਕਸੂਰ ਹੈ ਇਹ 'ਚ।
ਤੇ ਇੱਕ ਹੋਰ ਸਵਾਲ ਕਿ ਲੋਕਲ ਲਾਈਟ ਵੀ ਬੰਦ ਕਰ ਦਿੱਤੀ ਗਈ, ਪਾਣੀ ਵੀ ਬੰਦ ਕਰ ਦਿੱਤਾ ਗਿਆ, ਤੇ ਢਾਈ ਮਤਲਬ ਦੋ ਮਹੀਨੇ ਹੋ ਗਏ ਆ ਜਿਹੜੀ ਜਗ੍ਹਾ ਦਾ ਰੌਲਾ ਸੀ, ਤੇ ਉਦੋਂ ਵੀ ਕੂੜਾ ਕਿਤੇ ਨਾ ਕਿਤੇ ਤੇ ਜਾ ਰਿਹਾ ਸੀ ਜੀ, ਤੇ ਉਹ ਲਾਈਟ ਵੀ ਹੁਣ ਸ਼ਹਿਰ ਦੀ ਬੰਦ ਕੀਤੀ ਸੀ, ਲੋਕਾਂ ਨੂੰ ਕਾਫੀ ਦਿੱਕਤ ਆਈ।
ਸੋ ਇਹ ਕਰਕੇ ਦੇਖੋ, ਜਿਹੜੀ ਮੈਂ ਗੱਲ ਪਹਿਲਾਂ ਕੀਤੀ ਆ ਵੀ ਇਹ ਲੋਕਾਂ ਨੂੰ ਤੰਗ ਕਰਕੇ ਚਾਹੁੰਦੇ ਨੇ ਵੀ ਇਹ ਗੱਲ ਜਿਹੜੀ ਆ ਸ਼ਹਿਰ ਦੇ ਕਹਿਣਗੇ ਵੀ ਸਰਕਾਰ ਦਾ ਬੰਦਾ ਇਹ ਰਮਨ ਆ ਤੇ ਇਹ ਸਾਨੂੰ ਜ਼ਮੀਨ ਲੈ ਕੇ ਦੇ, ਤੇ ਉਹ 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 ਜਿਹੜੀ ਗੱਲ ਆ ਉਹ ਬਣਦੀ ਨਹੀਂ ਨਾ। ਉਹ ਤੇ ਇਹਨਾਂ ਨੇ ਆਪੇ ਪ੍ਰਬੰਧ ਕਰਨਾ ਕਮੇਟੀ ਨੇ। ਤੇ ਇਹ ਹੁਣ ਬਾਰ-ਬਾਰ ਜਿਹੜੀ ਗੱਲ ਆਉਂਦੀ ਆ, ਉਹ ਗੱਲ ਜਿਹੜੀ ਆ, ਮੈਂ ਇਹ ਵੀ ਸੁਣ ਡਿਆ ਸੀ ਵੀਡੀਓ ਤੇ ਰਮਨ ਹੋਣੀ ਡਏ ਸੀ ਲਾਈਵ ਹੋਣ ਵੀ ਇਹ ਜਿਹੜੇ ਆ ਇਹ ਲਾਂਭੇ ਹੋਏ ਨੇ ਕੁਰਸੀ ਤੋਂ। ਤੇ ਕੁਰਸੀ ਤੋਂ ਕੋਈ ਰਮਨ ਜੀ ਕੋਈ ਲਾਂਭੇ ਹੁੰਦਾ ਹੁੰਦਾ? ਤੁਹਾਡੀ ਸਰਕਾਰ ਆ, ਇਹਦੀ ਵੀਰ ਦੀਆਂ ਫਾਈਲਾਂ ਪਈਆਂ ਨੇ, ਇਹਨੂੰ ਕਰਪਸ਼ਨ ਦੇ ਇਹਦੇ ਮੁੱਦੇ ਨੇ, ਕਰਪਸ਼ਨ ਦੇ ਸਾਹਮਣੇ ਲਿਆ ਕੇ ਇਹਨੂੰ ਐਜ ਏ ਪ੍ਰਧਾਨ ਦੇ ਤੇ ਇਹਨੂੰ ਸੀਜ਼ ਕਰੋ। ਤੇ ਤੁਸੀਂ ਕਰਦੇ ਤੇ ਕੋਈ ਹੈ ਨਹੀਂ, ਤੇ ਉਹ ਕਿੱਦਾਂ ਫਿਰ ਛੱਡੇਗਾ ਪ੍ਰਧਾਨਗੀ ਜਾਂ ਕਿੱਦਾਂ? ਜਿਹੜੇ ਉਹ ਜਿਹੜੀਆਂ ਜਿਹੜੀਆਂ ਪੇਮੈਂਟਾਂ ਪਈਆਂ ਨੇ, ਉਹ ਲੋਕਾਂ 'ਚ ਸਾਰੀ ਗੱਲ ਜਿਹੜੀ ਹੈ ਨੰਗੀ ਕਰਨੀ ਚਾਹੀਦੀ ਆ। ਇਸ ਕਰਕੇ ਅੰਦਰ ਖਾਤੇ ਮੈਨੂੰ ਤੇ ਇਹ ਗੱਲ ਜਾਪਦੀ ਆ ਵੀ ਵੇਖੋ, ਡੇਢ ਦੋ ਸਾਲ ਹੋ ਗਏ ਨੇ ਵੀਰ ਨੇ ਇਨਕੁਆਇਰੀ ਕੀਤੀ, ਨਾ ਕਲੀਨ ਚਿੱਟ ਤੇ ਨਾ ਕੋਈ ਪਰਚਾ।
ਤੇ ਇਹ ਹੋ ਕੀ ਰਿਹਾ ਆ? ਸੋ ਇਸ ਕਰਕੇ ਲੋਕਾਂ ਨੂੰ ਇਹਨਾਂ ਨੂੰ ਨਹੀਂ ਚਾਹੀਦਾ ਗੁੰਮਰਾਹ ਕਰਨਾ, ਇਹਨਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਨਾਲ ਲੈ ਕੇ ਜ਼ਮੀਨ ਲੱਭਣੀ ਚਾਹੀਦੀ ਹੈ, ਤਾਂ ਜਿਹੜੀ ਸ਼ਹਿਰ 'ਚ ਬਦਬੂ ਆ, ਬਿਮਾਰੀ ਦਾ ਜਿਹੜਾ ਸਾਰਾ ਜਿਹੜਾ ਉਹ ਵ- ਡਰ ਆ ਉਹ ਹਟ ਜੇ। ਆਹ ਵੇਖੋ, ਨਹਿਰੂ ਪਾਰਕ ਦੇ ਵਿੱਚ ਕਈ ਚਿਰ ਡੰਪ ਲੱਗ ਰਿਹਾ। ਕਦੀ ਵੇਖਿਆ ਤੁਸੀਂ ਵੀ ਜਿਹੜਾ ਪਾਰਕ ਹੋਏ, ਜਿਹੜੀ ਜਿੱਥੇ ਪਾਰਕਿੰਗ ਹੋਏ, ਜਿੱਥੇ ਲੋਕੀ ਯੋਗਾ ਕਰਦੇ ਹੋਣ, ਉੱਥੇ ਡੰਪ ਕੂੜੇ ਦਾ ਲਾਇਆ ਕਈ ਸਾਲ ਦਾ, ਹੁਣ ਰੌਲਾ ਪਿਆ ਤੇ ਹੁਣ ਚੁੱਕਿਆ। ਜਿਹੜਾ ਮੇਰਾ ਪ੍ਰਚਾਰ ਕਰਦਾ, ਜਿਹਨੂੰ ਪਾਰਕਿੰਗ ਬਣਾਈ ਵੀ ਕਬਜ਼ਾ ਕਰ ਲੈਣਾ ਬੱਬੇ ਆਈ ਨੇ, ਹੁਣ ਲੱਭਾ ਤੇ ਕਿਸੇ ਨੂੰ ਕੱਖ ਵੀ ਨਹੀਂ। ਉਹ ਮੈਂ ਗਰਾਊਂਡ ਬਣਾਈ ਸੀ ਉਹ ਲਾ ਕਾਲਜ ਦੇ ਸਾਹਮਣੇ, ਉੱਥੇ ਬੜੀ ਵਿਰੋਧੀਆਂ ਤੋਂ ਮੁੜ ਮਿੱਟੀ ਚੁੱਕੀ, ਅੱਠ ਕਿੱਲੇ ਗਰਾਊਂਡ ਬਣਾਈ, ਲੋਕੀ ਸੈਰ ਕਰਦੇ ਨੇ। ਆ ਗੋਪਾਲ ਨਗਰ ਬੜਾ ਰੌਲਾ ਪਿਆ ਸੀ, ਅੱਜ ਸਰਕਾਰ ਵੀ ਨਹੀਂ, ਦੂਜੀ ਵਾਰੀ ਵੀ ਆ ਝਾੜੂ ਦੀ ਆ, ਹੁਣ ਲੱਭ ਲੋਕ ਪਲਾਟ। ਮੇਰੇ ਖਿਲਾਫ ਤੇ ਬੜਾ ਰੌਲਾ ਪਾਉਂਦੇ, ਹੁਣ ਹੁਣ ਜਥੇਬੰਦੀਆਂ ਕਿੱਥੇ ਗਈਆਂ ਨੇ? ਜਿਹੜੇ ਸਮਾਜ ਸੁਧਾਰ ਬੜੀ ਲਹਿਰ ਸੀ, ਲੰਮੇ ਲੰਮੇ ਝੋਲੇ ਪਾ ਕੇ ਇੱਥੇ ਨਾਅਰੇ ਮਾਰਦੇ ਰਹੇ ਨੇ, ਹੁਣ ਕਿੱਥੇ ਸੌਂ ਗਏ ਨੇ? ਹੁਣ ਨਹੀਂ ਲੱਭਦਾ ਵੀ ਗੰਦ ਇੰਨਾ ਪਿਆ, ਲੋਕੀ ਮੁਸ਼ਕ ਆਉਣ ਡਈ ਆ, ਬਦਬੂ ਆ, ਬਿਮਾਰੀ ਦਾ ਡਰ, ਹੁਣ ਕੋਈ ਬੋਲਦਾ ਹੀ ਨਹੀਂ।
ਸ਼ਹਿਰਦਾਰੀ ਹੋਣ ਦੇ ਕੋਈ ਦੋਨਾਂ ਪਾਰਟੀਆਂ ਨੂੰ ਟਾਈਮ ਦਿੰਦੇ ਹੋ ਤੁਸੀਂ? ਸ਼ਹਿਰਦਾਰੀ ਦੇ ਤੌਰ ਤੇ, ਪਾਰਟੀ ਵਾਈਜ਼ ਨਹੀਂ, ਸ਼ਹਿਰਦਾਰੀ ਤੌਰ ਤੇ ਕਿੰਨਾ ਟਾਈਮ ਦਿੰਦੇ ਹੋ? ਜੇ ਨਹੀਂ ਇਹ ਹਟੇਗਾ ਤੇ ਫਿਰ ਤੁਸੀਂ ਅੱਗੇ ਕੀ ਕਰੋਗੇ?
ਮੈਂ ਤੇ ਕਹਿਤਾ ਸਵੇਰੇ ਅਸਤੀਫਾ ਦੇ ਦੇਣਾ, ਐਮ ਐਲ ਏ ਵੀ ਦੇ ਦਿਓ, ਮੈਂਬਰ ਆ, ਪ੍ਰਧਾਨ ਵੀ ਦੇ ਦੇ, ਤੇ ਰਮਨ ਨੇ ਚੇਅਰਮੈਨੀ ਬੜੀ ਮਿਹਨਤ ਨਾਲ ਲਈ ਆ, ਉਹ ਵੀ ਦੇ ਦੇ। ਤੇ ਮੈਂ ਸਵੇਰੇ ਪੰਜ ਕਿਤੇ ਗੇਟ ਖੋਲ੍ਹਣਾ, ਪੈਲੀ ਆ ਲੈ ਆਓ ਉੱਥੇ, ਜੇ ਨਾ ਲੱਭ ਕੇ ਦਿਆਂ। ਸਾਡੀਆਂ ਅਜੇ ਵੀ ਪੰਚਾਇਤਾਂ ਹੈਗੀਆਂ ਨੇ, ਸਾਡੇ ਕੋਲ ਚੰਗੇ ਚੰਗੇ ਬੰਦੇ ਨੇ ਜਿਹਨਾਂ ਦੀ ਸੌ ਸੌ ਕਿੱਲਾ ਜ਼ਮੀਨ ਆ, ਤੇ ਪਿੰਡਾਂ ਤੋਂ ਜਿਹੜੇ ਨੇ ਉਹ ਚਾਰ ਚਾਰ ਕਿਲੋਮੀਟਰ ਦੂਰ ਆ। ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਲੀਜ਼ ਤੇ ਲੈ ਕੇ ਵਾਧਾ ਘਾਟਾ ਕਰਕੇ ਮੈਂ ਉੱਥੇ ਸੁਟਾ ਦਾਂਗਾ, ਪਰ ਇਹ ਲਾਂਭੇ ਹੋਣ ਕਿ ਹੁਣ ਕੁਰਸੀਆਂ ਘੁੰਮਣ ਆਈਆਂ ਤੇ ਇਹ ਬੈਠੇ ਜ਼ਮੀਨ ਮੈਂ ਲੱਭ ਕੇ ਦਿਆਂ ਇਹਨੂੰ ਹੈ। ਇਹ ਠੀਕ ਹੈ, ਇਹਦੇ ਪੰਜਾਬ 'ਚ ਹਾਲਾਤ ਬਣ ਗਏ ਤੇ ਅਸੀਂ ਲਾਂਭੇ ਹੋ ਗਏ, ਹੁਣ ਸਿਆਣੇ ਹੋ ਗਏ ਵੀ ਅਸੀਂ ਬੜੇ ਸਿਆਣੇ ਜੀ, ਦੋ ਵਾਰੀ ਬਣਿਆ ਜੀ ਮੈਂ, ਘੜੀ ਬੜੀਆਂ ਦੋ ਵਾਰੀ, ਤੇ ਦੋ ਵਾਰੀ ਮੈਂ ਨਹੀਂ ਬਣਿਆ। ਇਹ ਹਾਲਾਤ ਹੁੰਦੇ ਨੇ। ਜ਼ਿਲ੍ਹਾ ਪਿਛਲਾ ਚੇਅਰਮੈਨ ਮੈਂ ਰਹਿ ਗਿਆ, ਲੈਂਡ ਮਾਰਕ ਦਾ ਮੈਂ ਰਹਿ ਗਿਆ, ਬੈਂਕ ਦਾ ਤੇ ਜ਼ਿਲ੍ਹਾ ਪੀਸ ਦਾ ਵੀ ਰਹਿ ਤੇ ਮਿਲਕਫੈਡ ਪੰਜਾਬ ਦਾ ਵੀ ਰਹਿ ਗਿਆ। ਕੱਲਾ ਕੱਲਾ ਕਾਗਜ਼ ਇਹਨਾਂ ਪਿਓ ਦੇ ਪੁੱਤਾਂ ਬੋਲਿਆ ਕਾਂਗਰਸ ਵਾਲਿਆਂ, ਨਿਕਲਿਆ ਕਿਤੇ ਦੋ ਰੁਪਈਏ ਲੱਭਣ ਜ਼ਮੀਨ ਹੁਣ ਸਿਰ ਤੇ ਪਈ ਆ। ਜਿਹਨਾਂ ਟਰਾਲੀਆਂ ਝੂਠੀਆਂ ਪਾ ਕੇ ਬਿੱਲ ਜਿਹੜੇ ਖਾਧੇ ਪੀਤੇ ਪੈਸੇ ਨਹੀਂ ਜਾਣ, ਹੁਣ ਪਿੰਡਾਂ 'ਚ ਜਾਣ। ਤੇ ਤੁਹਾਡਾ ਧੰਨਵਾਦ ਆ ਵੀ ਤੁਸੀਂ ਸਾਰੇ ਜਿਹੜੇ ਨੇ ਕਿਸੇ ਟਾਈਮ ਦਿੱਤਾ ਹੈ।